ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਮੈਂ ਤੁਹਾਡਾ ਆਪਣਾ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਮਾਛੀਵਾੜਾ ਸਾਹਿਬ ਤੋਂ। ਅੱਜ ਮਾਛੀਵਾੜਾ ਸਾਹਿਬ ਵਿਖੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਲੈ ਕੇ ਚੋਣ ਕੀਤੀ ਗਈ, ਜਿਸ ਵਿੱਚ ਨੌਜਵਾਨ ਆਗੂ ਮੋਹਿਤ ਕੁੰਦਰਾ (ਸੋਨੂੰ) ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ, ਜਿਸ ਦੇ ਹੱਕ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਸਣੇ 12 ਵੋਟਾਂ ਭੁਗਤਾਨ ਹੋਇਆ ਅਤੇ ਪ੍ਰਧਾਨ ਬਣਦੇ ਸਾਰ ਹੀ ਇਸ ਨੌਜਵਾਨ ਆਗੂ ਨੇ ਸ਼ਹਿਰ ਦੀ ਭਲਾਈ ਲਈ ਕੀ ਕੁਝ ਵਾਅਦੇ ਕੀਤੇ, ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ Machhiwara News ਤੋਂ।
ਹਾਂਜੀ, ਇੱਥੇ ਬਾਈਟ ਕਰ ਰਹੀ ਹੈ, ਇੱਥੇ ਹੀ ਕਰ ਲਓ ਇੱਥੇ।
ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹੱਥ ਥੱਲੇ ਕਰ ਲਓ ਜੀ, ਕਰ ਲਓ, ਬਾਅਦ ਚ ਕਰ ਲਓ।
ਥੱਲੇ ਕਰ ਲੈ ਵੀਰੇ,
ਉਹਨਾਂ ਨੇ ਮੇਰੇ ਤੇ ਵਿਸ਼ਵਾਸ ਰੱਖਿਆ ਔਰ ਮੈਂ ਧੰਨਵਾਦ ਕਰਦਾ ਸਮੂਹ ਕੌਂਸਲਰਾਂ ਦਾ, ਮੇਰੇ ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ, ਜੋ ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਉਹਨਾਂ ਨੇ ਉਹਨੂੰ ਉਮੀਦ ਕਰਕੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਇਸ ਸਮੁੱਚੇ ਨਗਰ ਦੀ ਸੇਵਾ ਕਰ ਸਕਾਂ।
ਕਿੰਨੇ ਕੌਂਸਲਰ ਮੀਟਿੰਗ 'ਚ ਆਏ ਸਾਰੇ ਅਸੀਂ?
ਮੀਟਿੰਗ 'ਚ ਸਾਰੀ ਐਮਐਲਏ ਸਾਹਿਬ ਸਣੇ 16 ਕੌਂਸਲਰ ਸੀਗੇ ਤੇ ਸਣੇ ਐਮਐਲਏ ਸਾਹਿਬ 12 ਬੰਦਿਆਂ ਦੇ ਮੇਰੇ ਕੋਲ ਮੈਨੂੰ ਉਮੀਦ ਕੀਤੀ। ਬਹੁਤ ਬਹੁਮਤ ਨਾਲ ਅਸੀਂ ਮਤਾ।
ਕੀ ਪਹਿਲੇ ਤੁਹਾਡੇ ਕੀ ਕੰਮ ਹੋਣਗੇ ਨਗਰ ਕੌਂਸਲ ਮਾਛੀਵਾੜਾ ਦੇ ਲਈ?
ਪਹਿਲਾਂ ਤਾਂ ਜੀ ਜਿਹੜਾ ਮਾਛੀਵਾੜਾ ਸਾਹਿਬ ਆ, ਜਿਹੜਾ ਪਿੱਛੇ ਇਹਦਾ ਸਾਹਿਬ ਲੱਗਦਾ, ਇਹਨੂੰ ਸਾਹਿਬ ਬਣਾਉਣਾ ਹੀ ਸਭ ਤੋਂ ਬੜਾ ਕੰਮ ਹੁੰਦਾ। ਔਰ ਲੋਕਾਂ ਨੂੰ ਜੋ ਦਿੱਕਤਾਂ ਪਿਛਲੇ ਸਮਾਂ ਤੋਂ ਨਗਰ ਕੌਂਸਲਾਂ ਚ ਆਈਆਂ ਨੇ, ਚਾਹੇ ਉਹ ਕਰਪਸ਼ਨ ਆ, ਚਾਹੇ ਉਹ ਖੱਜਲ ਖੁਆਰੀ ਆ, ਤੇ ਇੱਕੋ ਨਾਰਾ ਰੱਖਾਂਗੇ, ਨਾ ਲੈਣੇ ਆ ਨਾ ਲੈਣ ਦੇਣੇ ਆ। ਸੋ ਇਹਦੇ ਤੇ ਗੌਰ ਕਰਾਂਗੇ ਔਰ ਆਸ ਕਰੂੰਗਾ ਮਹਾਰਾਜ ਦੀ ਓਟ ਨਾਲ। ਦੇਖੋ, ਮੈਂ ਤਾਂ ਇੱਕ ਨਿਮਾਣਾ ਜਿਹਾ ਬੰਦਾ ਤੇ
ਕੋਈ ਨਹੀਂ, ਕੋਈ ਨੀ।
ਸ਼ੁਕਰ ਕਰਦਾ ਗੁਰੂ ਦਾ
ਹੌਸਲਾ ਰੱਖੋ।
ਤੇ ਕੋਸ਼ਿਸ਼ ਕਰੂੰਗਾ ਵੀ ਜੇ ਗੁਰੂ ਦੀ ਮਰਜ਼ੀ ਹੋਈ ਆ ਤਾਂ ਸੇਵਾ ਮਿਲੀ ਆ ਔਰ 100% ਆਪਣਾ ਦਊਂਗਾ ਕਿ ਮੈਂ ਗੁਰੂ ਦੀ ਸੇਵਾ ਕਰਾਂ, ਗੁਰੂ ਦਾ।
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋ ਕੈਂਡੀਡੇਟ ਸੀ, ਉਹਨਾਂ ਨੇ ਵੀ ਤੁਹਾਨੂੰ ਸਮਰਥਨ ਦਿੱਤਾ ਜੀ?
ਸ਼੍ਰੋਮਣੀ ਅਕਾਲੀ ਦਲ ਨੇ ਵੀ ਦਿੱਤਾ ਜੀ, ਕਾਂਗਰਸ ਦੇ ਨੇ ਵੀ ਦਿੱਤਾ। ਉਹ ਮੈਂ ਤਾਂ ਇਹ ਕਹੂੰਗਾ ਕਿ ਅਸੀਂ ਸ਼ਹਿਰ ਦਾ ਵਿਕਾਸ ਕਰਨਾ। ਮੇਰੇ ਲਈ ਕੋਈ ਕਾਂਗਰਸ ਦਾ ਨਹੀਂ, ਕੋਈ ਅਕਾਲੀ ਦਲ ਦਾ ਨਹੀਂ, ਮੇਰੇ ਲਈ ਤਾਂ ਉਹ ਸਾਰਾ ਸਾਡਾ ਇੱਕ ਪਰਿਵਾਰ ਬਣ ਚੁੱਕਿਆ ਔਰ ਸਾਡਾ ਇੱਕੋ ਮੰਤਵ ਆ, ਇੱਕੋ ਮੋਟੋ ਆ ਕਿ ਅਸੀਂ ਮਾਛੀਵਾੜਾ ਸਾਹਿਬ ਨੂੰ ਸਵਰਗ ਬਣਾਈਏ।
ਸੋਨੂੰ ਜੀ, ਭਗਵੰਤ ਮਾਨ ਜਿੱਦਾਂ ਕਹਿੰਦੇ ਹੁੰਦੇ ਨੇ ਸਾਡੇ ਭਮੱਕੜ ਨੇ ਭਮੱਕੜ, ਅੱਜ ਤਿੰਨ ਚਾਰ ਕਹਿੰਦੇ ਭਮੱਕੜ ਗਾਇਬ ਰਹੇ, ਇਹਦਾ ਕੀ ਕਾਰਨ ਹੋਇਆ ਜੀ?
ਦੇਖੋ ਜੀ, ਮੈਂ ਇਹ ਤਾਂ ਇੱਕ ਆਪਣੀ ਆਪਣੀ ਹਰ ਬੰਦੇ ਦੀ ਸੋਚ ਆ। ਜਦੋਂ ਪਾਰਟੀ ਲਈ ਜਦੋਂ ਦੇ ਵੀ ਮੈਂ ਜੁੜਿਆ ਤਾਂ ਮੈਨੂੰ ਇਹ ਪਤਾ ਕਿ ਬੰਦੇ 'ਚ ਵਫਾਦਾਰੀ ਹੋਣੀ ਚਾਹੀਦੀ ਆ, ਚਾਹੇ ਉਹ ਜਿਸ ਇਨਸਾਨ ਨਾਲ ਜੁੜ ਜਾਈਏ ਉਸ ਨਾਲ ਔਰ ਪਾਰਟੀ ਨਾਲ। ਜੇ ਅੱਜ ਸੋਨੂੰ ਕੁੰਦਰਾ ਇਸ ਮੁਕਾਮ ਤੇ ਪਹੁੰਚਿਆ, ਪਹਿਲਾਂ ਮੈਂ ਆੜ੍ਹਤੀਆਂ ਦਾ ਪ੍ਰਧਾਨ ਸੀ, ਜੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਲੋਕਾਂ ਨੇ, ਪਾਰਟੀ ਨੇ, ਤੇ ਮੈਂ ਤਾਂ ਇਹ ਕਹੂੰਗਾ ਵੀ ਪਾਰਟੀ ਦੇ ਨਾਲ ਹਮੇਸ਼ਾ ਖੜੇ ਰਹਿਣਾ ਚਾਹੀਦਾ, ਕਿਉਂਕਿ ਜੇ ਅਸੀਂ ਕੁਝ ਚੰਗਾ ਕਰਾਂਗੇ, ਜੇ ਅੱਜ ਸਾਡਾ ਨਾਮ ਆ, ਜੇ ਸਾਨੂੰ ਕੋਈ ਜਾਣਦਾ, ਤਾਂ ਇਹਦੇ ਵਿੱਚ ਸੋਨੂੰ ਕੁੰਦਰੇ ਦੀ ਕੋਈ ਪਹਿਚਾਣ ਨਹੀਂ, ਇਹ ਪਾਰਟੀ ਦੀ, ਸਰਦਾਰ ਜੀ ਐਮਐਲਏ ਸਾਹਿਬ ਦੀ ਪਹਿਚਾਣ ਆ, ਜਿਨ੍ਹਾਂ ਦਾ ਸਾਨੂੰ ਸਾਥ ਆ। ਔਰ ਮੈਂ ਇਹ ਕਹੂੰਗਾ ਵੀ ਉਹ ਵੀ ਸਾਡੇ ਭਰਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਂਦਾ ਤੇ ਸਾਡੇ ਲਈ ਸਾਰੀ ਸਰਕਾਰ।
ਓਕੇ।
ਦੇਖੋ ਜੀ, ਮੈਂ ਅੱਜ ਜਿਹੜੀ ਚੋਣ ਦੀ ਪਹਿਲਾਂ ਮੁਬਾਰਕਬਾਦ ਦਿੰਦਾ ਮੋਹਿਤ ਕੁੰਦਰਾ ਜੀ ਨੂੰ, ਜਿਹਨੂੰ ਅੱਜ ਜਿਹੜੀ ਇਲੈਕਸ਼ਨ ਹੋਈ ਆ ਜੀ, 15 ਮੈਂਬਰਾਂ ਨੇ VOTING ਕੀਤੀ ਆ, ਜਿਹਦੇ ਵਿੱਚ 15 ਚੋਂ 13 ਬੰਦੇ ਨੇ ਸਮਰਥਨ ਦਿੱਤਾ ਤੇ ਬੜੀ ਖੁਸ਼ੀ ਦੀ ਗੱਲ ਆ ਵੀ ਇੱਕ ਤਰਫਾ ਉਹਨੂੰ ਜਿਹੜਾ ਲੋਕਾਂ ਨੇ ਕਬੂਲ ਲਿਆ ਉਹਦੀ ਪ੍ਰਧਾਨਗੀ ਨੂੰ, ਤੇ ਮੈਂ ਉਹਨੂੰ ਪ੍ਰਧਾਨਗੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਨਾਲ ਦੀ ਨਾਲ ਜਿੰਨੇ ਵੀ ਮੈਂਬਰ ਬਣੇ ਨੇ, ਦੇਖੋ ਜਿੰਨੇ ਵੀ ਐਤਕੀ ਮੈਂਬਰ ਬਣੇ ਨੇ, ਮੈਨੂੰ ਦੋ ਮੈਂਬਰ ਨੂੰ ਛੱਡ ਕੇ ਲਗਭਗ 13 ਮੈਂਬਰ ਉਹ ਨੇ ਜਿਹੜੇ ਪਹਿਲੀ ਵਾਰ ਚੋਣ ਜਿੱਤੇ ਨੇ, ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਵੀ ਸਾਰੇ ਰਲ ਕੇ ਕੰਮ ਕਰਨਗੇ ਤੇ ਸ਼ਹਿਰ ਦਾ ਵਿਕਾਸ ਕਰਨਗੇ।
ਆਪ ਸਾਰੇ ਕੌਂਸਲਰ ਸਮਰਥਨ ਤਾਂ ਦੋ ਕਿਹੜੇ ਸਮਰਥਨ ਦਿੱਤਾ?
ਉਹ ਆਪਣੇ ਵਿੱਚੇ ਹੋ ਗਏ ਜੀ, ਜਦੋਂ VOTING ਹੋਈ ਆ, ਮੈਨੂੰ ਇੰਨਾ ਪਤਾ 15 ਦੇ ਵਿੱਚੋਂ ਜਿਹੜੀਆਂ 13 ਵੋਟਾਂ ਉਹ ਆਮ ਆਦਮੀ ਪਾਰਟੀ ਦੇ ਸਮਰਥਨ ਵਿੱਚ।
ਆਮ ਆਦਮੀ ਪਾਰਟੀ ਦਾ ਕੀ ਟਾਰਗੇਟ ਰਹੇਗਾ ਮਾਛੀਵਾੜਾ ਸ਼ਹਿਰ ਦੇ ਵਿਕਾਸ ਲਈ?
ਦੇਖੋ ਜੀ, ਆਮ ਆਦਮੀ ਪਾਰਟੀ ਦਾ ਆਪਾਂ ਹੁਣ ਵੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਤੱਕ ਜਿਹੜੇ 3 ਸਾਲ ਲੰਘੇ ਨੇ, ਉਹਦੇ ਵਿੱਚ ਵੀ ਕਾਫੀ ਵਿਕਾਸ ਹੋਇਆ ਤੇ ਉਸੇ ਵਿਕਾਸ ਦੀ ਨੀਂਹ ਨੂੰ ਹੋਰ ਤੇਜ਼ੀ ਨਾਲ ਤੋਰਿਆ ਜਾਊਗਾ ਤੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕੀਤਾ ਜਾਊਗਾ, ਸਾਰੇ ਰਲ ਕੇ ਵਿਕਾਸ ਕਰਾਂਗੇ।
ਐਮਐਲਏ ਸਾਹਿਬ, ਜਿੱਦਾਂ ਸਾਡੇ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਇਹ ਸਾਡੇ ਭਮੱਕੜ ਨੇ, ਅੱਜ ਤਿੰਨ ਚਾਰ ਭਮੱਕੜ ਗਾਇਬ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਭਮੱਕੜ ਤਾਂ ਉਹਦੇ ਵਿੱਚ ਤੁਹਾਨੂੰ ਦੱਸ ਤਾਂ ਰਿਹਾ ਵੀ ਉਹਦੇ ਵੋਟਾਂ ਦੇ ਵਿੱਚੋਂ ਸਾਰੇ ਭਮੱਕੜ ਹਾਜ਼ਰ ਸੀਗੇ।
ਓਕੇ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸਾਰੇ ਨਾਲ ਸੀ। ਤੇ ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਅੱਜ ਇਹੀ ਹੈ, ਤਾਂ ਹੀ ਸਾਨੂੰ 13 ਵੋਟਾਂ ਮਿਲੀਆਂ, ਹਨਾ, ਵੱਧ ਤੋਂ ਵੱਧ ਸਾਰੇ ਬੰਦੇ ਸਾਥ ਦਿੱਤਾ।
ਪ੍ਰਧਾਨ ਦੀ ਚੋਣ ਫਿਰ ਦੁਬਾਰਾ ਕਰਾਈ ਜਾਵੇ, ਲੋਕਾਂ ਕਰਾਈ ਜਾਊਗੀ?
ਆਹ ਪ੍ਰਧਾਨ ਦੀ ਚੋਣ ਆ ਜਿਹੜੀ ਤੇ ਉਹ ਬਾਅਦ ਦੇ ਵਿੱਚ ਰੱਖੀ ਗਈ ਆ, ਹਜੇ ਅੱਜ ਸਿਰਫ ਪ੍ਰਧਾਨ ਚੁਣਿਆ ਗਿਆ ਜੀ।